ਤੁਹਾਨੂੰ ਦੋ ਤਸਵੀਰਾਂ ਵਿਖਾਉਂਦੇ ਹਾਂ ਜੋ ਵਾਕਈ ਬੇਹੱਦ ਮੰਦਭਾਗੀਆਂ ਨੇ। ਦਰਅਸਲ ਚੋਰੀ ਦੀਆਂ ਦੋ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਹੈ। ਇੱਕ ਪਾਸੇ ਇੱਕ ਮੰਦਿਰ ਤਾਂ ਦੂਜੇ ਪਾਸੇ ਇੱਕ ਗੁਰੂ ਘਰ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ ਹੈ ਅਤੇ ਇਹ ਮੰਦਿਰ ਉਹ ਹੈ ਜਿਸ ਦੇ ਨਾਂ ਤੇ Chandigarh ਦਾ ਨਾਂ Chandigarh ਪਿਆ ਹੈ। ਜੀ ਹਾਂ, ਪੂਰਾ ਮਾਮਲਾ ਕੀ ਹੈ, ਲਓ ਰਿਪੋਰਟ ਵੇਖੋ। ਅੱਜ ਤੁਹਾਨੂੰ ਦੋ ਅਜਿਹੀਆਂ ਚੋਰੀ ਦੀਆਂ ਤਸਵੀਰਾਂ, ਦੋ ਘਟਨਾਵਾਂ ਬਾਰੇ ਦੱਸਣ ਜਾ ਰਹੇ ਹਾਂ ਜੋ ਬੇਹੱਦ ਮੰਦਭਾਗੀਆਂ ਨੇ, ਸ਼ਰਮਸਾਰ ਕਰ ਦੇਣ ਵਾਲੀਆਂ ਨੇ। ਜੀ ਹਾਂ, ਚੋਰਾਂ ਦੇ ਵੱਲੋਂ ਦੋ ਅਜਿਹੀਆਂ ਥਾਵਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ ਜਿਸ ਬਾਰੇ ਸੁਣ ਤੁਸੀਂ ਵੀ ਚੋਰਾਂ ਨੂੰ ਲਾਹਣਤਾਂ ਪਾਉਣ ਦੇ ਲਈ ਮਜਬੂਰ ਹੋ ਜਾਵੋਗੇ। ਗੱਲ ਪਹਿਲੀ ਘਟਨਾ ਦੀ ਕਰਦੇ ਹਾਂ ਜੋ ਹਰਿਆਣਾ ਦੇ ਪੰਚਕੁਲਾ ਤੋਂ ਸਾਹਮਣੇ ਆਈ ਹੈ, ਜਿੱਥੇ Chandi mandir 'ਚ ਇਹਨਾਂ ਲਾਹਣਤੀ ਚੋਰਾਂ ਦੇ ਵੱਲੋਂ ਚੋਰੀ ਕੀਤੀ ਗਈ ਹੈ। ਜੀ ਹਾਂ, ਇਹ ਉਹੀ ਮੰਦਿਰ ਹੈ ਜਿਸ ਦੇ ਨਾਂ ਤੇ Chandigarh ਸ਼ਹਿਰ ਦਾ ਨਾਂ Chandigarh ਰੱਖਿਆ ਗਿਆ। ਬੇਖੌਫ ਚੋਰਾਂ ਦੇ ਵੱਲੋਂ ਇਸ ਪ੍ਰਾਚੀਨ ਮੰਦਰ, ਜੋ ਪੰਜ ਹਜ਼ਾਰ ਸਾਲ ਪੁਰਾਣਾ ਦੱਸਿਆ ਜਾ ਰਿਹਾ ਹੈ, ਇਸ ਨੂੰ ਸ਼ਰੇਆਮ ਨਿਸ਼ਾਨਾ ਬਣਾਇਆ ਗਿਆ ਹੈ। ਇਸ ਪੂਰੀ ਘਟਨਾ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ 'ਚ ਲਾਹਣਤੀ ਚੋਰ ਬੂਟਾਂ ਸਣੇ ਮੰਦਰ 'ਚ ਚੋਰੀ ਕਰਦੇ ਵਿਖਾਈ ਦਿੱਤੇ ਨੇ। ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਹ ਬੇਖੌਫ ਚੋਰ ਤੇਜ਼ ਧਾਰ ਹਥਿਆਰਾਂ ਦੇ ਨਾਲ ਮੰਦਰ 'ਚ ਦਾਖਲ ਹੋਏ ਤੇ ਮੰਦਰ 'ਚ ਦਾਖਲ ਹੋਣ ਤੋਂ ਬਾਅਦ ਇਹਨਾਂ ਚੋਰਾਂ ਦੇ ਵੱਲੋਂ ਕਾਫੀ ਸਮਾਂ ਮੰਦਰ 'ਚ ਫਰੋਲਾ ਫਰਾਲੀ ਕੀਤੀ ਗਈ। ਮਿਲੀ ਜਾਣਕਾਰੀ ਮੁਤਾਬਕ ਇਹ ਚੋਰ ਮੰਦਰ 'ਚੋਂ ਕਰੀਬ ਪੰਜ ਲੱਖ ਰੁਪਏ ਕੈਸ਼ ਤੇ ਹੋਰ ਬਹੁਤ ਸਾਰਾ ਕੀਮਤੀ ਸਮਾਨ ਚੋਰੀ ਕਰ ਫਰਾਰ ਹੋ ਗਏ ਨੇ। ਇਸ ਮੰਦਭਾਗੀ ਘਟਨਾ ਦੇ ਸਾਹਮਣੇ ਆਉਣ ਤੋਂ ਬਾਅਦ ਸ਼ਰਧਾਲੂਆਂ 'ਚ ਰੋਸ ਦੀ ਲਹਿਰ ਪਾਈ ਜਾ ਰਹੀ ਹੈ ਅਤੇ ਸ਼ਰਧਾਲੂਆਂ ਦੇ ਵੱਲੋਂ ਇਹਨਾਂ ਚੋਰਾਂ ਦੇ ਖਿਲਾਫ ਸਖਤ ਤੋਂ ਸਖਤ ਸਜ਼ਾ ਦੀ ਮੰਗ ਕੀਤੀ ਜਾ ਰਹੀ ਹੈ। ਸੀਸੀਟੀਵੀ ਤਸਵੀਰਾਂ 'ਚ ਇਹਨਾਂ ਬੇਗੈਰਤ, ਇਹਨਾਂ ਲਾਹਣਤੀਆਂ ਦੇ ਚਿਹਰੇ ਵੀ ਵਿਖਾਈ ਦਿੱਤੇ ਨੇ। ਮਿਲੀ ਜਾਣਕਾਰੀ ਮੁਤਾਬਕ ਪੁਲਿਸ ਦੇ ਵੱਲੋਂ ਮਾਮਲੇ 'ਚ ਜਾਂਚ ਕੀਤੀ ਜਾ ਰਹੀ ਹੈ ਅਤੇ ਜਲਦ ਇਹਨਾਂ ਮੁਲਜ਼ਮਾਂ ਨੂੰ ਕਾਬੂ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ। ਅਜਿਹੀ ਹੀ ਇੱਕ ਹੋਰ ਮੰਦਭਾਗੀ ਘਟਨਾ ਫਿਲੌਰ ਤੋਂ ਵੀ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਚੋਰਾਂ ਦੇ ਵੱਲੋਂ ਇੱਕ ਗੁਰੂ ਘਰ ਨੂੰ ਨਿਸ਼ਾਨਾ ਬਣਾਇਆ ਗਿਆ ਹੈ ਅਤੇ ਪੂਰੀ ਘਟਨਾ ਵੀ ਸੀਸੀਟੀਵੀ ਕੈਮਰਿਆਂ 'ਚ ਕੈਦ ਹੋ ਗਈ ਹੈ। ਜੀ ਹਾਂ, ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਹ ਚੋਰ ਗੁਰੂ ਘਰ ਦੇ ਪਿਛਲੇ ਪਾਸਿਓਂ ਕੰਧ ਨੂੰ ਸੰਨ ਲਾ ਕੇ ਗੁਰੂ ਘਰ 'ਚ ਦਾਖਲ ਹੋ ਗਿਆ। ਫਿਰ ਬੂਟਾਂ ਸਮੇਤ ਹੀ ਮਹਾਰਾਜ ਜੀ ਦੀ ਸਵਾਰੀ ਦੇ ਕੋਲ ਪਏ ਗੋਲਕ ਕੋਲ ਪਹੁੰਚ ਗਿਆ, ਜਿਸ ਤੋਂ ਬਾਅਦ ਆਪਣੇ ਨਾਲ ਲਿਆਂਦੇ ਤੇਜ਼ਧਾਰ ਹਥਿਆਰਾਂ ਦੇ ਨਾਲ ਇਸ ਨੇ ਗੋਲਕ ਤੋੜ ਦਿੱਤੀ। ਕਾਫੀ ਸਮਾਂ ਮੁਲਜ਼ਮ ਗੋਲਕ ਨੂੰ ਤੋੜਦਾ ਵਿਖਾਈ ਦਿੱਤਾ।
ਜਿਸ ਤੋਂ ਬਾਅਦ ਆਖੀਰ 'ਚ ਗੋਲਕ ਨੂੰ ਤੋੜ ਕੇ ਇਹ ਗੋਲਕ 'ਚੋਂ ਹਜ਼ਾਰਾਂ ਦੀ ਨਕਦੀ ਕੱਢਣ 'ਚ ਕਾਮਯਾਬ ਹੋ ਗਿਆ ਅਤੇ ਜਾਂਦੇ ਸਮੇਂ ਇਹ ਲਾਹਣਤੀ ਚੋਰ ਗੁਰੂ ਘਰ 'ਚ ਪਏ ਸਿਲੰਡਰ ਨੂੰ ਵੀ ਮੋਢੇ ਤੇ ਧਰ ਕੇ ਫਰਾਰ ਹੋ ਗਿਆ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ। ਇਸ ਘਟਨਾ ਤੋਂ ਬਾਅਦ ਸਿੱਖ ਸੰਗਤ 'ਚ ਕਾਫੀ ਰੋਸ ਦੀ ਲਹਿਰ ਪਾਈ ਜਾ ਰਹੀ ਹੈ। ਘਟਨਾ ਨੂੰ ਲੈ ਕੇ ਗੁਰੂ ਘਰ ਦੇ ਪ੍ਰਬੰਧਕਾਂ ਦਾ ਕਹਿਣਾ ਹੈ ਕਿ ਚੋਰ ਦੇ ਵੱਲੋਂ ਚੋਰੀ ਦੇ ਨਾਲ-ਨਾਲ ਬੇਅਦਬੀ ਵੀ ਕੀਤੀ ਗਈ ਹੈ। ਉਹਨਾਂ ਪ੍ਰਸ਼ਾਸਨ ਤੋਂ ਮੁਲਜ਼ਮ ਦੇ ਖਿਲਾਫ ਜਲਦ ਤੋਂ ਜਲਦ ਕਾਰਵਾਈ ਦੀ ਮੰਗ ਕੀਤੀ ਹੈ।
ਸਵੇਰੇ ਜਦੋਂ ਸਾਡੇ ਪਾਠੀ ਸਾਹਿਬਾਨ ਆਏ ਆ, ਉਹਨਾਂ ਨੇ ਦੇਖਿਆ ਕਿ ਪਿੱਛੇ ਵਾਲੀ ਕੰਧ ਪਾੜ ਕੇ ਅਤੇ ਇੱਕ ਚੋਰ ਅੰਦਰ ਐਂਟਰ ਹੋਇਆ। ਸੀ ਸੀ ਟੀ ਵੀ ਕੈਮਰੇ ਦੇ ਹਿਸਾਬ ਨਾਲ ਅਤੇ ਅੰਦਰੋਂ ਸਾਡੀ ਗੋਲਕ ਦੇ ਜੋ ਵੀ ਮਾਇਆ ਸੀ ਉਹ ਲੈ ਕੇ ਗਏ ਆ, ਇੱਕ ਸਿਲੰਡਰ ਲੈ ਕੇ ਗਏ ਆ। ਇਹ ਤੋਂ ਇਲਾਵਾ ਸਾਡੇ ਗੁਟਕਾ ਸਾਹਿਬ ਸਾਹਿਬ ਸੀਗੇ, ਉਹ ਖਿਲਾਰ ਕੇ ਗਏ ਆ ਅਤੇ ਮਹਾਰਾਜ ਜੀ ਦੇ ਸਰੂਪ ਸੀਗੇ, ਉਹਨਾਂ ਨੂੰ ਉਹਨਾਂ ਨੇ ਮਤਲਬ ਖਿਲਾਰਿਆ ਹੈਗਾ, ਤੋੜ ਭੰਨ ਕੀਤੀ ਹੈਗੀ ਉਹਨਾਂ ਦੀ।
ਉਧਰ ਇਸ ਮਾਮਲੇ 'ਚ ਪੁਲਿਸ ਦਾ ਕਹਿਣਾ ਹੈ ਕਿ ਮਾਮਲਾ ਦਰਜ ਕਰ ਲਿਆ ਗਿਆ ਹੈ ਅਤੇ ਸੀਸੀਟੀਵੀ ਤਸਵੀਰਾਂ ਦੇ ਆਧਾਰ ਤੇ ਜਲਦ ਮੁਲਜ਼ਮ ਨੂੰ ਕਾਬੂ ਕਰ ਲਿਆ ਜਾਵੇਗਾ।
ਸਵੇਰੇ ਇੱਕ ਇਨਫੋਰਮੇਸ਼ਨ ਆਈ ਸੀਗੀ ਜੀ, ਇੱਥੇ ਫਿਲੌਰ ਗੋਪਾਲ ਕਲੋਨੀ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਦਾ ਇਹ ਗੁਰਦੁਆਰਾ ਸਾਹਿਬ ਸੀਗੇ, ਉੱਥੇ ਕੰਧ ਪਿੱਛੋਂ ਪਾੜ ਕੇ ਕੋਈ ਐਂਟਰ ਕਰਿਆ ਅਤੇ ਉਹਦੀ ਆ ਕੇ ਅਸੀਂ ਮੁੱਢਲੇ ਤੌਰ 'ਤੇ ਤਫਤੀਸ਼ ਕੀਤੀ ਹੈ, ਜਿਹਦੇ 'ਚੋਂ ਆ ਰਿਹਾ ਕੈਮਰੇ ਚੈੱਕ ਕੀਤੇ ਨੇ, ਕੰਧ ਪਾੜ ਕੇ ਉਹਨੇ ਅੱਗੇ ਗੋਲਕ ਦੇ ਵਿੱਚੋਂ ਜਿਹੜੀ ਚੋਰੀ ਕੀਤੀ ਹੈ, ਇੱਕ ਸਿਲੰਡਰ ਹੈ ਜਿਹੜਾ ਉਹ ਇੱਥੋਂ ਉਹ ਚੱਕ ਕੇ ਲੈ ਗਿਆ। ਇਹਦੀ ਤਫਤੀਸ਼ ਜਾਰੀ ਹੈ, ਅਸੀਂ ਜਲਦੀ ਚੋਰ ਨੂੰ ਫੜ ਲਾਂਗੇ।
ਚੋਰੀ ਦੀਆਂ ਇਹ ਕੋਈ ਪਹਿਲੀਆਂ ਘਟਨਾਵਾਂ ਜਾਂ ਪਹਿਲੀਆਂ ਤਸਵੀਰਾਂ ਨਹੀਂ, ਬਲਕਿ ਇਸ ਤੋਂ ਪਹਿਲਾਂ ਵੀ ਅਜਿਹੀਆਂ ਮੰਦਭਾਗੀਆਂ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ ਅਤੇ ਲਗਾਤਾਰ ਅਜਿਹੀਆਂ ਘਟਨਾਵਾਂ 'ਚ ਵਾਧਾ ਹੀ ਹੋ ਰਿਹਾ ਹੈ, ਜਿਸ ਕਾਰਨ ਸੰਗਤ ਦੀ ਸ਼ਰਧਾਲੂਆਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚ ਰਹੀ ਹੈ। ਫਿਲਹਾਲ ਵੇਖਣਾ ਇਹ ਹੋਵੇਗਾ ਕਿ ਇਹਨਾਂ ਦੋਵੇਂ ਮਾਮਲਿਆਂ ਨੂੰ ਪੁਲਿਸ ਕਦੋਂ ਤੱਕ ਹੱਲ ਕਰਦੀ ਹੈ। ਪੰਚਕੂਲਾ ਤੋਂ ਉਮੰਗ ਸ਼ੇਰਾਨ ਦੇ ਨਾਲ ਫਿਲੌਰ ਤੋਂ ਮੁਨੀਸ਼ ਬਾਵਾ ਦੀ ਰਿਪੋਰਟ, PTC News.